ਛੱਡ ਪੀਜ਼ੇ ਬਰਗਰ ਖਾਣੇ ਫਾਲਤੂ, ਬਾਥੂ ਪਾ ਕੇ ਬਣਿਆ ਏ ਸਾਗ ਸੱਜਣਾ। ਹਿੰਮਤ ਦਲੇਰੀ ਕੁਰਬਾਨੀ ਜਜ਼ਬਾ।
ਸਾਰਿਆਂ ਨੂੰ ਜੀ ਪਿਆਰ ਭਰੀ ਸਤਿ ਸ੍ਰੀ ਅਕਾਲ। ਹੋਰ ਸੁਣਾਓ ਜੀ, ਤੁਹਾਡਾ ਕੀ ਹਾਲ ਚਾਲ? ਚਲੋ ਜੀ, ਆਪਾਂ ਨੇ ਸਵੇਰੇ ਬਣਾਉਣਾ ਹੈ ਸਾਗ ਤੇ ਉਹਦੇ ਵਾਸਤੇ ਆਪਾਂ ਸਾਗ ਤੋੜਨ ਆਏ ਆ, ਨਾਲੇ ਪਾਲਕ, ਮੇਥੀ, ਧਨੀਆ ਤੇ ਨਾਲੇ ਸਬਜ਼ੀ ਲੱਗੀ ਹੋਈ ਆਪਣੇ, ਉਹ ਵੱਢਣ ਆਏ ਆ। ਚਲੋ ਜੀ, ਸਾਡੀ ਸਾਰੀ ਫੈਮਿਲੀ ਪਹੁੰਚ ਗਈ ਹੈ ਖੇਤਾਂ ਵਿੱਚ। ਖੇਤਾਂ ਵਿੱਚ ਆ ਕੇ ਨਾ ਇੰਨਾ ਜ਼ਿਆਦਾ ਦਿਲ ਖੁਸ਼ ਹੁੰਦਾ ਨਾ, ਦੇਖੋ ਚਾਰੇ ਪਾਸੇ ਹਰੇ ਵਾਈ ਉਹ ਹਰੇ ਵਾਈ ਨਜ਼ਰ ਆਉਂਦੀ ਹੈ। ਚਲੋ ਜੀ, ਹੁਣ ਫੇਰ ਛੋਟੂ ਕਹਿੰਦਾ ਮੈਂ ਹਰਾ ਵੱਢਣ ਜਾਣਾ ਬੀਬੀ ਜੀ, ਵੀ ਮੈਂ ਪਹਿਲਾਂ ਪਹਿਲਾਂ ਪਾਲਕ ਵੱਢ ਦਵਾਂ। ਚਲੋ ਜੀ, ਹੁਣ ਆਪਾਂ ਪਹੁੰਚਦੇ ਹਾਂ ਪਾਲਕ ਕੋਲ।
ਲੈ ਛੋਟੂ, ਆ ਪਾ ਕਰਾਂ ਵੱਢ
ਹਾਂ।
ਤੇ ਸਰਦੀਆਂ ਦੇ ਦਿਨਾਂ ਦੇ ਵਿੱਚ ਤਾਂ ਨਾ ਛੋਟੂ ਪਾਲਕ ਮੇਥੀ ਵਾਧੂ ਹੋ ਜਾਂਦੀ ਆ।
ਕੇ। ਐ ਚ ਪਾ ਦੇ, ਖੁੱਲੇ ਥਾਂ ਪਾ ਦੇ,
ਐਂ ਕਰ, ਉਹਦੇ ਬਾਲਟੀ ਦੇ ਵਿੱਚ ਤਾਂ ਪਾਈ ਸਬਜ਼ੀ ਤੇ ਟਾਪੇ 'ਚ ਪਾ ਦੇ ਪਾਲਕ, ਵਿੱਚੇ ਵੱਢ ਦੇ ਧਨੀਆ, ਚਾਰ ਪੰਜ ਚਾਰ ਪੰਜ ਚੀਜ਼ਾਂ ਪਾ ਕੇ ਨਾ ਫੇਰ ਜੇ ਸਾਗ ਬਣਾਵੇ ਨਾ, ਫੇਰ ਤਾਂ ਇੰਨਾ ਜ਼ਿਆਦਾ ਸਾਗ ਵਧੀਆ ਬਣਦਾ ਨਾ, ਮੋਟੀ ਮੋਟੀ ਪਾਲਕ ਵੱਢਦੇ।
ਪਾਲ ਕੇ ਚ ਪਾ ਦੇ। ਧਨੀਆ ਵੀ ਪਾ ਦੇ ਵਿੱਚ, ਇੱਕ ਚੀਰਨੀ ਧਨੀਆ ਵੀ ਪਾ ਦੇ।
ਜਿਹੜੇ ਬੰਦੇ ਨਹੀਂ ਖਾਂਦੇ ਨਾ ਸਾਗ, ਉਹ ਵੀ ਕੌਲੀਆਂ ਭਰ ਭਰ ਕੇ ਖਾਣਗੇ। ਜਿਹੜੇ ਤਰੀਕੇ ਨਾਲ ਅਸੀਂ ਸਾਗ ਬਣਾਉਂਦੇ ਨਾ, ਪੰਜ ਛੇ ਚੀਜ਼ਾਂ ਪਾ ਕੇ ਸਾਗ ਬਣਾਵੇ ਨਾ, ਚਾਹੇ ਤੁਹਾਡੇ ਜਿੰਨਾ ਮਰਜ਼ੀ ਤੇਜ਼ਾਬ ਬਣਦਾ ਏ, ਬਿਲਕੁਲ ਤੇਜ਼ਾਬ ਨਹੀਂ ਬਣੂਗਾ। ਤੁਸੀਂ ਭੈਣੋ ਡਰਨਾ ਨਹੀਂ ਹੈਗਾ, ਚਾਹੇ ਤੁਸੀਂ ਦੋ ਕੌਲੀਆਂ ਭਰ ਕੇ ਖਾਓ ਜੇ ਤੁਹਾਡੇ ਤੇਜ਼ਾਬ ਬਣ ਜਾਵੇ। ਇਹ ਹੈਗੀ ਹੈ ਹਰੀਆਂ ਸਬਜ਼ੀਆਂ, ਇਹ ਸਰਦੀਆਂ ਦੇ ਦਿਨਾਂ ਦੇ ਵਿੱਚ ਆਪਾਂ ਨੂੰ ਖਾਣ ਨੂੰ ਮਿਲਦੀਆਂ ਏ। ਗਰਮੀਆਂ 'ਚ ਤਾਂ ਆਪਾਂ ਨੇ ਸਬਜ਼ੀਆਂ ਹੀ ਆਹੀ ਖਾਣੀਆਂ, ਸਬਜ਼ੀਆਂ ਹੀ ਖਾਣੀਆਂ। ਇਹ ਹੈਗੀ ਆ ਜਿਹੜਾ ਸਾਗ ਹੈ ਨਾ, ਪੰਜਾਬੀਆਂ ਦੀ ਰੂਹ ਦੀ ਖੁਰਾਕ ਹੈ।
ਇਹ ਵੀ ਹੁਣ ਸਿਆਲ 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 ਸਿਆਲੇ ਮਿਲਣਾ, ਫਿਰ ਤਾਂ ਇਹ ਵੀ ਨਹੀਂ ਮਿਲਣਾ।
ਘਰ ਦੀ ਹੈਗੀ ਆ ਪਾਲਕ।
ਕੱਖ ਕੱਢ ਦਿਆ ਕਰ, ਮੋਟਾ ਮੋਟਾ ਕੱਖ
ਲਾਹੌਰ
ਪੰਜਾਬ ਦਾ ਤਾਂ ਸਾਗ ਮਸ਼ਹੂਰ ਹੈ।
ਵਿੱਚੋਂ ਕੱਢ ਦਿਆ ਕਰ।
ਲੈ ਪੂਰਾ ਮਸ਼ਹੂਰ ਆ ਸਾਗ।
ਹਾਂ ਜੀ।
ਉਹ ਛੋਟੂ, ਕੱਲ ਜਿਹੜੇ ਅਸੀਂ ਵਿਆਹ ਦੇ ਵਿੱਚ ਜਾ ਕੇ ਨਹੀਂ ਆਏ ਹੈਗੇ, ਵੀ ਉੱਥੇ ਵਿਆਹ ਦੇ ਵਿੱਚ ਨਾ ਲੋਕ ਸਾਗ ਤੇ ਮੱਕੀ ਦੀ ਰੋਟੀ ਪਰੇ ਟੁੱਟ ਕੇ ਗਿਰ ਗਏ।
ਹਾਂ ਜੀ।
ਮਟਰ ਪਨੀਰ ਤਾਂ ਕਿਸੇ ਨੇ ਪੁੱਛਿਆ ਹੀ ਨਹੀਂ ਹੈਗਾ।
ਹਾਂ।
ਦੇਖ ਲੈ, ਤੰਦੂਰੀ ਰੋਟੀਆਂ ਦੀਆਂ ਵਿੱਚ ਮੇਥੇ ਪਾਏ ਹੋਏ ਤੇ ਕਹਿੰਦੇ ਬਹੁਤ ਜ਼ਿਆਦਾ ਟੇਸਟੀ ਸਾਗ ਲੱਗਿਆ, ਨਾਲ ਨੂੰ ਲੱਸੀ ਤੇ ਮੱਖਣੀ। ਦੇਖ ਲੈ, ਹੁਣ ਤਾਂ ਪੈਲਸਾਂ ਦੇ ਵਿੱਚ ਵੀ ਸਾਗ ਮਿਲਣ ਲੱਗ ਗਿਆ, ਢਾਬਿਆਂ ਤੇ ਵੀ।
ਹਾਂ ਜੀ। ਢਾਬਿਆਂ ਤੋਂ ਮਿਲਦਾ।
ਚਾਹੇ ਜਿੱਥੇ ਮਰਜ਼ੀ ਬੰਦਾ ਬੈਠਾ, ਦੇਸਾਂ 'ਚ ਬੈਠਾ ਹੈ, ਪ੍ਰਦੇਸਾਂ 'ਚ ਬੈਠਾ ਹੈ, ਤੇ ਜਿਹੜੇ ਸਾਗ ਹੈ ਨਾ, ਉਹ ਸਾਗ ਹਰੇਕ ਬੰਦਾ ਮਿਸ ਬਹੁਤ ਕਰਦਾ ਹੈ, ਮਿਸ ਕਰਦੇ ਆ।
ਪੰਜਾਬੀ ਤਾਂ ਮਿਸ ਕਰਦੇ ਹੀ।
ਹਾਂ, ਜਦ ਮੈਂ ਬਿਹਾਰ ਚਲੇ ਜਾਣਾ ਫਿਰ ਯਾਦ ਆਉਂਦਾ ਉਰੇ ਦਾ।
ਹਾਂ ਹਾਂ ਹਾਂ, ਉਹ ਤਾਂ ਹੈ, ਜਿਹੜੀ
ਹਾਂ ਜੀ।
ਚੁੱਲ੍ਹੇ ਦਾ ਸਾਗ ਹੈ ਵਧੀਆ ਬਣਦਾ।
ਹਾਂ
ਤੇ
ਵਧੀਆ ਚੀਜ਼ ਬਣੀ ਹੁੰਦੀ ਆ
ਜੀ।
ਛੋਟੂ ਐਂ ਕਰ, ਇੱਕ ਪਾਲਕ ਨਾ ਆਹ ਚੀਰਨੀ ਇਹਦੀ ਧਨੀਆ ਦੀ ਤੋੜ,
ਉਹਨੂੰ ਤਾਂ ਫਿਰ ਹੁੰਦਾ ਹੀ। ਇਹਦੀ ਚੀਰਨੀ ਅੱਡੇ ਰੱਖਦੀ, ਧਨੀਆ ਦੀ ਚੀਰਨੀ ਵਾਢੇ ਦੀ ਚੀਰਨੀ ਅੱਡੇ ਰੱਖਦੀ ਧਨੀਆ ਦੀ।
ਚੀਰਨੀ ਵੱਢਦੇ ਇਹਦੇ ਵਿੱਚ, ਸਾਗ ਦੇ ਵਿੱਚ ਪਾ, ਉੱਪਰ ਰੱਖਦੀ ਬਸ, ਹੋਰ ਵੱਢਦੇ। ਧਨੀਆ ਤਾਂ ਨਾ ਅਸੀਂ ਸਾਗ ਦੇ ਵਿੱਚ ਜ਼ਰੂਰ ਪਾਉਨੇ ਆ,
ਨਾ ਇਹ ਤਾਂ ਇੱਕ ਚੀਰਨੀ ਜ਼ਰੂਰ ਚਾਹੀਦੀ ਆ।
ਜ਼ਰੂਰ ਚਾਹੀਦੀ ਹੈ। ਵਧੀਆ ਬਣਦਾ ਸਾਗ, ਐਨ ਪੂਰਾ ਮਲਾਈ ਵਰਗਾ ਬਣਦਾ।
ਉਹ ਚੰਗਾ ਗੁਰਦਿਆਂ ਦੀ ਸਫਾਈ ਹੋ ਜਾਂਦੀ ਆ।
ਹੂੰ ਅਸੀਂ ਤਾਂ ਐਂ ਨਹੀਂ ਕਰਦੇ ਹੈਗੇ, ਸਾਡੇ ਤਾਂ ਘਰ ਦੀ ਹੈਗੀ ਆ ਪਾਲਕ, ਅਸੀਂ ਤਾਂ ਇੱਕ ਟਾਪਾ ਪੂਰਾ ਪਾਉਨੇ ਆ। ਐਂ ਨਹੀਂ ਹੈਗਾ ਵੀ ਇੱਕ ਚੀਰਨੀ ਸਾਗ ਦੀ ਉਹਦੇ ਪਾਲਕ ਦੀ ਪਾ ਲਈ, ਇੱਕ ਚੀਰਨੀ ਦੇ ਨਾਲ ਨਾ ਸਾਗ ਨਹੀਂ ਉਹੋ ਜਿਹਾ ਬਣਦਾ ਹੈਗਾ। ਖੁੱਲੀ ਪਾਲਕ ਪਾਉਣੀ ਚਾਹੀਦੀ ਹੈ, ਫੇਰ ਤਾਂ ਨਾ ਸਾਗ ਮੂੰਹ ਤੇ ਨਹੀਂ ਉਤਰਦਾ ਹੈਗਾ, ਇੰਨਾ ਜ਼ਿਆਦਾ ਟੇਸਟੀ ਬਣਦਾ।
ਮੈਂ ਵੱਢ ਦੇਵੇ ਧਨੀਆ। ਚੱਲ ਬਸ ਬਹੁਤ ਆ, ਬਹੁਤ ਆ, ਸਾਰੀ ਉਹ ਪਾ ਦੇ।
ਮੇਥਿਆਂ ਦੀਆਂ ਦੋ ਗੁੱਟੀਆਂ ਮੈਂ ਲਿਆਉਂਗਾ।
ਸਾਨੂੰ ਤਾਂ ਇੰਨਾ ਜ਼ਿਆਦਾ ਚਾਅ ਚੜਿਆ ਹੋਇਆ ਨਾ ਸਾਗ ਦਾ। ਦੇਖ ਸਾਡੀ ਸਾਰੀ ਫੈਮਿਲੀ ਖੇਤ ਦੇ ਵਿੱਚ ਪਹੁੰਚੀ ਹੋਈ ਹੈ।
ਦੋ ਗੁੱਟੀਆਂ ਮੈਂ ਲਿਆ ਦੂੰਗਾ ਤੈਨੂੰ ਇਹਦੀਆਂ ਮੇਥਿਆਂ ਦੀਆਂ, ਉਹ ਪਾ ਲਿਓ ਵਿੱਚ।
ਪਾਲਕ ਬਹੁਤ ਆ, ਹੋਰ ਵਧੀਆ।
ਨਾ ਪਾਲਕ ਤਾਂ ਬਹੁਤ ਆ, ਬਹੁਤ ਆ, ਫਿਰ ਕਾਹਨੂੰ ਖਰਾਬ ਕਰਨਾ।
ਪਾਲਕ ਵਾਧੂ ਆ। ਹੁਣ ਐਂ ਕਰ ਫਿਰ, ਹੁਣ ਸ਼ਾਮ ਦਾ ਟਾਈਮ ਹੋਇਆ ਵਾ, ਹੁਣ ਤੂੰ ਸਬਜ਼ੀ ਵੀ ਉਹ ਵੱਢ ਦੇ, ਗੋਭੀ ਵੱਢ ਦੇ, ਅੱਜ ਘਰ ਦੀ ਗੋਭੀ ਬਣਾ ਕੇ ਖਾਣੇ ਆ।
ਗੋਭੀ ਵੱਢ ਦੇ।
ਮੂਲੀਆਂ ਤਾਂ ਸਵੇਰੇ ਲੈ ਗਏ ਤੇ ਮੂਲੀਆਂ ਤਾਂ ਵਾਧੂ ਪਈਆਂ ਨੇ,
ਮੂਲੀਆਂ ਪਈਆਂ ਨੇ।
ਹੈਗੀ ਆ।
ਬਹੁਤ ਜ਼ਿਆਦਾ ਮੂਲੀ ਪਈ ਘਰ।
ਚਾਹੇ ਫੁੱਲ ਬਰੀਕ ਹੈ ਨਾ, ਚੱਲ ਘਰ ਦੀ ਤਾਂ ਗੋਭੀ ਹੈਗੀ। ਹਾਂ, ਆ ਵੀ ਆ ਵੀ ਆ ਵੀ ਵੱਢ ਦੇ, ਆ ਆ ਵੀ ਵੱਢ ਦੇ।
ਘਰ ਦੀ ਸਬਜ਼ੀ ਤਾਂ ਵਧੀਆ ਹੁੰਦੀ ਹੈ।
ਮੈਂ ਤਾਂ ਕਹਿੰਦਾ ਬਹੁਤ ਆ, ਫਿਰ ਥੋੜੀ ਉਹ ਬਣਾਏ, ਫਿਰ ਤਾਜ਼ੀ ਤਾਜ਼ੀ ਉਹ ਵਧੀਆ ਲੱਗਦੀ ਆ।
ਹੋ ਗਏ ਪੰਜ ਛੇ ਫੁੱਲ ਹੋ ਗਏ,
ਹਾਂ, ਛੋਟੇ ਛੋਟੇ ਹੀ ਦੇਖੋ।
ਇਹ ਹੈ ਵੀ ਫੁੱਲ ਛੋਟੇ ਹੀ ਆ।
ਹੋ ਗਿਆ ਲੈ, ਚੱਲ ਬਸ ਕਰ, ਬਹੁਤ ਨੇ।
ਇੱਕ ਅੱਧਾ ਇੱਕ ਅੱਧਾ ਫੁੱਲ ਹੋਰ ਵੱਢ ਦੇ।
ਨਹੀਂ ਆ ਵੀ ਨੇ, ਬਹੁਤ ਹੋ ਜਾਣਾ ਨੇ, ਫਿਰ ਵੱਧ ਜਾਣੀ। ਦਿਨ ਫੇਰ ਬਣਾ ਲਿਓ। ਇਹਨੂੰ ਖਤਮ ਕਰਕੇ ਇੱਥੇ ਹੋਰ ਲਾ ਦਾਂਗੇ ਕੁਛ।
ਬਸ ਆਪਣੇ ਬੱਟਾਂ ਦਾ ਬਣੀਆਂ ਹੋਈਆਂ ਹੀ ਆ, ਬਸ ਬੱਟਾਂ ਪਰੇ ਨਾ ਹੋਰ ਫੁੱਲ ਵੱਢ।
ਵੱਟਾਂ ਤਾਂ ਬਣੀਆਂ ਹੋਈਆਂ ਨੇ।
ਹੁਣ ਚੱਲੀਏ ਘਰ ਨੂੰ। ਆ ਘਰ ਨੂੰ ਤਾਂ ਚੱਲੇ, ਟੱਪ ਦਾ ਪਾਲਕ ਵਾਲਾ ਉੱਥੀ ਛੱਡਤਾ। ਚੱਲ ਮੈਂ ਚੱਕ ਲਿਆਉਣੀ ਆ, ਤੂੰ ਜਾ ਫਿਰ। ਚਲੋ ਜੀ ਆਪਾਂ ਹੁਣ ਟਾਪਾ ਚੱਕ ਲਈਏ, ਪਾਲਕ ਵੱਢ ਕੇ ਨਾ ਖੇਤ ਦੇ ਵਿੱਚ ਰੱਖਦੀ, ਗੱਲਾਂ ਬਾਤਾਂ ਜੇ ਬਸ ਰੁੱਝ ਗਏ ਆ। ਤੇ ਗੋਭੀ ਦੇ ਫੁੱਲ ਤਾਂ ਹੈਗੇ ਨੇ, ਸਿਰਫ ਛੋਟੇ ਛੋਟੇ ਹੀ ਆ। ਅਸੀਂ ਕਿਹਾ ਚੱਲ ਇਹਨਾਂ ਦੀ ਸਬਜ਼ੀ ਬਣਾ ਲੈਂਦੇ ਆ, ਬਾਅਦ ਵਿੱਚ ਤਾਂ ਨਾ ਇੱਥੇ ਗੋਭੀ ਦੀ ਪਨੀਰੀ ਹੋਰ ਲਿਆ ਕੇ ਲਾਵਾਂਗੇ। ਦੇਖੋ ਜੀ ਆਪਣਾ ਖੇਤ ਕਿੰਨੇ ਸੋਹਣੇ ਲੱਗਦੇ ਆ ਨਾ, ਸਬਜ਼ੀਆਂ ਭਾਜੀਆਂ ਬੀਜ ਬੀਜੀਆਂ ਹੋਈਆਂ, ਪੂਰੀ ਐਨ ਹਰੇ ਵਾਈ ਹਰੇ ਵਾਈ ਨਜ਼ਰ ਆਉਂਦੀ ਆ। ਤੇ ਆਪਣੀ ਇੱਧਰ ਨਾ ਸਲਗਮਾਂ ਵੀ ਬੀਜੀਆਂ ਹੋਈਆਂ। ਇੱਕ ਦਿਨ ਪਹਿਲਾਂ ਆਪਾਂ ਨੇ ਸਬਜ਼ੀ ਬਣਾਈ ਤੀ ਤੇ ਸਬਜ਼ੀ ਬਹੁਤ ਜ਼ਿਆਦਾ ਵਧੀਆ ਬਣੀ ਆ।
ਆਹ ਹੋਰ ਹੀ ਛੱਡ ਗਿਆ ਟਾਪਾ,
ਚੱਕ ਲਿਓ ਟਾਪਾ ਫਿਰ, ਨਹੀਂ ਤਾਂ ਮੈਂ ਕਹਿੰਦੀ ਸੀ, ਮੈਂ ਕਿਹਾ ਮੈਂ ਚੱਕ ਲੈਂਦੀ ਆ।
ਉਹ ਤਾਂ ਹੋਰ ਹੀ ਛੱਡ ਗਿਆ।
ਉਹਨੇ ਹਰੇ ਉਹ ਜਾਣਾ ਹੈ, ਹਰਾ ਵੱਢਣ ਜਾਣਾ, ਕਹਿੰਦਾ ਮੈਨੂੰ ਕੋਇਲਾ ਹੁੰਦਾ ਏ, ਫੇਰ ਧਾਰਾਂ ਦਾ ਟਾਈਮ ਹੋ ਜਾਣਾ। ਦੇਖੋ ਜੀ ਇੱਧਰ ਆਪਣੇ ਜਿਹੜੀ ਕਣਕ ਬੀਜੀ ਤੀ ਨਾ ਉਦੋਂ ਸੁਪਰ ਸੀਡਰ ਨਾਲ, ਤੇ ਕਣਕ ਹੁਣ ਆਪਣੀ ਨਾ ਥੋੜੀ ਥੋੜੀ ਨਿਕਲਣ ਲੱਗ ਗਈ ਆ। ਤੇ ਕਿਸੇ ਦਿਨ ਉਹ ਆਲੂ ਵਾਲੇ ਖੇਤਾਂ ਵਿੱਚ ਵੀ ਗੇੜਾ ਮਾਰ ਕੇ ਆਵਾਂਗੇ, ਬਸ ਅੱਜ ਤਾਂ ਟਾਈਮ ਨਹੀਂ ਹੈਗਾ। ਚਲੋ ਜੀ ਹੁਣ ਆਪਾਂ ਚੱਲਦੇ ਆਂ ਘਰ ਨੂੰ। ਵਿੱਚੋਂ ਭੋਰਾ ਭੋਰੇ ਕੇ ਨਿਕਲੇ ਆ। ਪਰ ਉਹ ਦੇਖ ਲੈ ਛੋਟੂ, ਘਰ ਦੀ ਗੋਭੀ ਪੂਰੀ ਐ ਚਿੱਟੀ ਪਈ ਆ, ਬਿਨਾਂ ਰੇਹ ਸਪਰੇਅ ਤੋਂ। ਦੇਖੋ ਜੀ ਦੇਖੋ, ਜਿਹੜੀ ਆਪਾਂ ਬਾਜ਼ਾਰਾਂ ਤੇ ਲਿਆਉਂਦੇ ਨਾ, ਉਹ ਪੀਲੀ ਪੀਲੀ ਗੋਭੀ ਹੁੰਦੀ ਆ। ਇਹਦੀ ਸਬਜ਼ੀ ਵੀ ਬਹੁਤ ਜ਼ਿਆਦਾ ਨਾ ਟੇਸਟੀ ਬਣੂਗੀ। ਮੈਂ ਤਾਂ ਅੱਜ ਸਵੇਰ ਦੀ ਆਏ ਹੈਰਾਨ ਹੋਈ ਪਈ ਆ, ਤੋਤਿਆਂ ਨੂੰ ਪਤਾ ਨਹੀਂ ਕਿਆ ਦਿਖਾਈ ਦਿੱਤਾ ਹੋਇਆ।
ਇਹ ਕਿ ਪਾਲਕ ਆ ਆ ਲੰਬੇ ਦੇ ਪੱਤੇ ਵਾਲੀ ਉਹ
ਹਾਂ, ਜ਼ਿਆਦਾ ਵਧੀ ਹੋਈ ਇਹ ਪਾਲਕ।
ਮੈਂ ਤਾਂ
ਨਾ ਨਾ ਪਾਲਕ ਹੈ ਹੁਣ ਤਾਂ ਉਹਦੇ ਵਿੱਚ ਭੋਰਾ ਕੱਖ ਨਹੀਂ ਹੈਗਾ, ਕਿਤੇ ਮਾੜਾ ਮੋਟਾ ਕੱਖ ਖੜਾ ਏ। ਕਹਿੰਦਾ ਇੱਕ ਵਾਰੀ ਮੈਂ ਸਾਰਾ ਕੱਖ ਕੱਢਤਾ ਇਹਦਾ।
ਕਰਦਾ ਹੁੰਦਾ ਸੀ।
ਨਾ ਹੋਰ ਹੁਣ ਪਾਲਕ ਜ਼ਿਆਦਾ ਵੱਧ ਗਈ ਨਾ, ਕਹਿੰਦਾ ਫਿਰ ਪਤਾ ਹੀ ਨਹੀਂ ਲੱਗਦਾ ਹੈਗਾ ਕੱਖ ਕਿੱਥੇ ਆ, ਪਾਲਕ ਕਿੱਥੇ ਹੈ।
ਕਿੰਨੇ ਕੜੀ ਚ ਕੱਖ ਤਾਂ ਫੇਰ ਨਿਕਲ ਜਾਂਦਾ।
ਘਰ ਦੀ ਗੋਭੀ ਦੀ ਕੋਈ ਕੋਈ ਡੱਕਾ ਹੈਗਾ, ਕਹਿੰਦਾ ਐ ਤਾਂ ਵਿੱਚ ਰਹਿ ਜਾਂਦਾ ਹੈ। ਘਰ ਦੀ ਗੋਭੀ ਦੀ ਐ ਮੌਜ ਆ, ਸੁੰਡੀ ਨਹੀਂ ਹੈਗੀ ਇਹਦੇ ਵਿੱਚ ਭੋਰਾ ਵੀ।
ਚਿੱਟੀ ਪਈ ਦਿੰਦੇ ਆਪਾਂ ਦੂਰ ਜਾਉਣੇ, ਪੀਲੀ ਪਈ ਹੁੰਦੀ ਹੈ।
ਉਹਦੇ ਪਰ ਤਾਂ ਵੱਧ ਸਪਰੇਹਾਂ ਹੁੰਦੀਆਂ ਨੇ। ਪਾਲਕ ਦਾ ਵਧੀਆ ਏ।
ਖਾਧੀ ਖੁੱਦੀ ਨਹੀਂ ਬਹੁਤੀ।
ਨਾ ਨਾ ਸਾਫ ਆ, ਹੁਣ ਠੰਡ ਕਰਕੇ ਸੁੰਡੀ ਵੀ ਘੱਟ ਪੈਂਦੀ ਆ। ਅੱਜ ਛੋਟੂ ਕਹਿੰਦਾ ਕਹਿੰਦਾ ਬੀਬੀ ਜੀ ਜਿੱਦਣ ਹਾਲਿਓ ਹੋ ਗਈ ਨਾ, ਕਹਿੰਦਾ ਉਦਣ ਤੁਸੀਂ ਨਾ ਭੁਰਜੀ 'ਚ ਕਹਿੰਦਾ ਹਾਲਿਓ ਜ਼ਰੂਰ ਪਾਇਆ ਕਰੋ। ਹਲੇ ਬਰਸੀਨ ਛੋਟ ਸਾਗ ਦੇ ਵਿੱਚ ਪਾਵੇ ਨਾ, ਜਿਵੇਂ ਕਹਿ ਦਿੰਦੇ ਨਾ ਵੀ ਬੈਵਾਦੀ ਕਰ ਜਾਂਦਾ ਸਾਗ, ਉਹਦੇ ਵਾਸਤੇ ਬਹੁਤ ਵਧੀਆ ਚੀਜ਼ ਆ ਇਹ ਹਾਲਿਓ ਤਾਂ। ਹਾਲਿਓ ਤਾਂ ਵੀਹ ਬਿਮਾਰੀਆਂ ਤੋੜਦੀ ਹੈ। ਆਪਾਂ ਤਾਂ ਨਾਲੇ ਭੁਰਜੀ ਤਾਂ ਕਦੇ ਹਾਲਿਓ ਦੇ ਬਿਨਾਂ ਬਣਾਉਂਦੇ ਨਹੀਂ ਹੈਗੇ। ਚੱਲ ਹਲੇ ਤਾਂ ਹਲੇ ਹੈਗੀ ਨੇ ਤਾਂ ਇੱਕਣ ਬਣਾਉਂਦੇ ਆ।
ਤੇ ਨਾ ਮੈਂ ਇੱਥੇ ਮੈਂ ਹਾਲੋਂ ਪਾ ਕੇ ਬਣ ਸਕਦੀ ਹੈ।
ਬਣ ਸਕਦੀ ਹੈ, ਹਾਲਿਓ ਪਾ ਲਾ, ਵਿੱਚ ਧਨੀਆ ਪਾ ਲਾ, ਪਾਲਕ ਪਾ ਲਾ, ਤਿੰਨੇ ਚੀਜ਼ਾਂ ਦੀ ਬਹੁਤ ਜ਼ਿਆਦਾ ਵਧੀਆ ਬਣਦੀ। ਇੱਕ ਦਿਨ ਬਣਾ ਕੇ ਦੇਖਣੀ ਹੈ। ਪਹਿਲਾਂ ਮੈਂ ਅੰਦਰ ਵੀ ਕੱਢ ਕੇ ਆਈ ਆ, ਡੱਬਾ ਭਰਿਆ ਪਿਆ ਤਾਂ ਫੂਸ ਨਾਲੇ।
ਉਹ ਦਾਲ ਲਿਆ ਕਰੋ, ਚੰਗੀ ਹੈ।
ਕਿਹੜੀ ਦਾਲ ਲਿਆਉਂਦੀ ਤੇ ਅੱਗੇ ਕਿਸੇ ਨੇ ਸਿੱਧਾ ਮੂੰਹ ਨਹੀਂ ਖਾਧੀ ਹੈਗੀ।
ਉਹ ਚ ਮਿਰਚ ਜ਼ਿਆਦਾ ਹੁੰਦੀ ਹੈ ਦਾਲ।
ਚਲੋ ਜੀ, ਆਪਾਂ ਨੇ ਦੁਪਹਿਰੇ ਨਾ ਸਾਗ ਛਿੱਲ ਲਿਆ ਤਾਂ ਛਿੱਲ ਕੇ ਐਨ ਚੰਗੀ ਤਰ੍ਹਾਂ ਨਾ ਰੱਖਤਾ ਹੈ। ਤੇ ਹੁਣ ਆਪਾਂ ਪਾਲਕ ਨਾ ਇਹਦੇ ਡੰਡੀਆਂ ਡੁੰਡੀਆਂ ਤੋੜ ਕੇ ਰੱਖ ਦਿੰਨੇ ਆ ਤੇ ਸਵੇਰੇ ਆਪਾਂ ਬਣਾਵਾਂਗੇ ਸਾਗ। ਤੇ ਇੱਧਰ ਮੰਮੀ ਜੀ ਹੋਣੀ ਖਾ ਰਹੇ ਨੇ ਕਾਲੇ ਛੋਲੇ। ਇਹ ਬਹੁਤ ਵਧੀਆ ਲੱਗਦੇ ਨੇ। ਇਹ ਸਰਦੀਆਂ ਦੇ ਦਿਨਾਂ ਦੇ ਵਿੱਚ ਆਪਾਂ ਨੂੰ ਨਾ ਜ਼ਰੂਰ ਖਾਣੇ ਚਾਹੀਦੇ ਆ। ਸਰਦੀਆਂ ਦੇ ਵਿੱਚ ਇਹਦੀ ਪੰਜੀਰੀ ਵੀ ਬਹੁਤ ਸਵਾਦ ਬਣਦੀ ਹੈ।
ਔਰ ਕਿੰਨੇ ਫੁੱਲ ਕੱਢੇ ਇੱਧਰ ਇੱਕ ਚੱਬੀ ਜਾਂਦੀ ਹੈ।
ਬਹੁਤ ਜ਼ਿਆਦਾ ਕੂੜਾ ਤੇ ਇਹਦੇ ਵਿੱਚ ਆ ਜਿਹੜਾ ਹੈ ਨੀ ਆਹ ਧਨੀਆ ਪਿਆ ਸਾਰਾ ਹੀ, ਇਹ ਸਾਰੇ ਪਾ ਲੈਣਾ ਆਪਾਂ ਨੇ ਇਹਦੇ ਵਿੱਚ ਸਾਗ ਦੇ ਵਿੱਚ। ਸਬਜ਼ੀ ਵਾਸਤੇ ਹੋਰ ਲਿਆਵਾਂਗੇ।
ਲੈ ਗੋਭੀ ਚ ਪਾ ਦੇ ਹੁਣ ਥੋੜਾ ਜਿਹਾ।
ਪਾਲਕ ਦੀਆਂ ਡੰਡੀਆਂ ਵੀ ਕਹਿੰਦੇ ਇਸ ਤਰ੍ਹਾਂ ਸਣੇ ਸਾਗ ਦੇ ਵਿੱਚ ਪਾ ਲੈਂਦੇ ਆ।
ਹਾਂ, ਵੇਖਣੀ ਕਹਿੰਦੀ ਆ ਉਹ।
ਇਹ ਕਹਿੰਦੇ ਇਹਨਾਂ ਦੇ ਵਿੱਚ ਵੀ ਕਹਿੰਦੇ ਬਹੁਤ ਜ਼ਿਆਦਾ ਤਾਕਤ ਹੁੰਦੀ ਆ। ਅਸੀਂ ਤਾਂ ਕਦੇ ਪਾਈਆਂ ਨਹੀਂ ਹੈਗੀਆਂ, ਡੰਡੀਆਂ ਤੋੜ ਕੇ ਹੀ ਪਾਉਂਦੇ ਆ। ਦੇਖਿਆ ਇਸ ਤਰ੍ਹਾਂ ਹੋ ਚੱਲੀ ਠੰਡ ਕਰਕੇ ਨਾ, ਠੰਡ ਕਰਕੇ ਪਾਲਕ ਇਸ ਤਰ੍ਹਾਂ ਹੋ ਚੱਲੀ ਮੰਮੀ ਜੀ।
ਤੇ ਬਸ ਉੱਤੇ ਨਹੀਂ ਜੇ ਥੋੜਾ।
ਪਤਾ ਨਹੀਂ ਕਾਹਦੇ ਇੱਕਣ ਕੋਰਾ ਜਿਹਾ ਪੈਣ ਲੱਗ ਜਾਵੇ ਨਾ ਜਦ ਨਾ ਸਾਗ ਤੇ ਫਿਰ ਇਸ ਤਰ੍ਹਾਂ ਦਾ ਹੋ ਜਾਂਦੇ ਪਾਲਕ ਪੱਤਾ। ਅੱਜ ਤਾਂ ਉਹਨੇ ਮੈਂ ਕਹਿੰਦੀ ਖੁੱਲੇ ਦਿਲ ਨਾਲੇ ਵੜਤੀ ਪਾਲਕ ਪੂਰੀ, ਖਾਸੀ ਪਾਲਕ ਵੜਤੀ ਇਹ ਤਾਂ।
ਕਾਫੀ ਜ਼ਿਆਦਾ ਹੋਣੀ ਹੈ।
ਹੁਣ ਤਾਂ ਨਾ ਸਰਦੀਆਂ 'ਚ ਨਾ ਪਾਲਕ ਦੇ ਪਕੌੜੇ ਬਣਾ ਕੇ ਖਾਣੇ ਆ, ਬਹੁਤ ਜ਼ਿਆਦਾ ਦਿਲ ਕਰਦੇ। ਵਿੱਚ ਪਾ ਲੈਣੀ ਥੋੜੀ ਜਿਹੀ ਗੋਭੀ, ਕੱਲ੍ਹ ਨੂੰ ਬਣਾਵਾਂਗੇ। ਚਲੋ ਜੀ, ਹੁਣ ਆਪਾਂ ਬਣਾਉਣ ਲੱਗੇ ਆ ਸਾਗ। ਤੇ ਜੇ ਸਾਗ ਇਸ ਤਰੀਕੇ ਨਾਲ ਬਣਾਵੇ ਨਾ, ਬਿਲਕੁਲ ਨਹੀਂ ਬਣਦਾ ਹੈਗਾ ਤੇਜ਼ਾਬ। ਜਿਹਦੇ ਵਿੱਚ ਨਾ ਸੱਤ ਚੀਜ਼ਾਂ ਪਾ ਕੇ ਆਪਾਂ ਨੇ ਅੱਜ ਬਣਾਉਣਾ ਹੈ ਸਾਗ। ਇੱਧਰ ਆਪਣਾ ਪਾਣੀ ਨੂੰ ਵੀ ਉਬਾਲੀ ਆ ਗਈ ਹੈ ਤੇ ਪਾਣੀ ਦੇ ਵਿੱਚ ਆਪਾਂ ਪਾ ਦਈਏ ਹੁਣ ਜਿਹੜਾ ਆਪਾਂ ਪਹਿਲਾਂ ਚੀਜ਼ਾਂ ਪਾਉਂਦੇ ਹੁੰਦੇ ਨਾ, ਉਹੀ ਚੀਜ਼ਾਂ ਪਾਵਾਂਗੇ। ਹੁਣ ਆਪਾਂ ਇਹਦੇ ਵਿੱਚ ਪਾਉਣ ਲੱਗੇ ਆ ਦੋ ਤਿੰਨ ਚਮਚੇ ਸਰੋਂ ਦੇ ਤੇਲ ਦੇ। ਤੇ ਹੁਣ ਆਪਾਂ ਸਵਾਦ ਅਨੁਸਾਰ ਪਾ ਦਈਏ ਇਹਦੇ ਵਿੱਚ ਨਮਕ। ਦੇਖੋ ਜੀ, ਜੇ ਆਪਾਂ ਪਹਿਲਾਂ ਨਮਕ ਪਾ ਦਿੰਦੇ ਨਾ ਤੇ ਸਾਗ ਐਨ ਵਧੀਆ ਰਿੱਝਣ ਲੱਗ ਜਾਂਦਾ, ਨਹੀਂ ਤਾਂ ਫਿਰ ਉਬਲੀ ਜਾਂਦਾ।
ਮੈਂ ਕਿਹਾ ਰੋਟੀ ਤੇ ਪਹਿਲਾਂ ਸਾਗ ਧਰ ਦਈਏ, ਫਿਰ ਵਧੀਆ ਐਨ ਰਿੱਝੀ ਜਾਂਦਾ ਹੈ। ਤੇ ਇੱਕ ਚਮਚਾ ਪਾ ਦਨੇ ਹਲਦੀ ਦਾ। ਹਲਦੀ ਪਾਉਣ ਨਾਲ ਵੀ ਨਾ ਬਿਲਕੁਲ ਵੀ ਤੇਜ਼ਾਬ ਨਹੀਂ ਬਣਦਾ ਹੈਗਾ। ਜਦੋਂ ਵੀ ਤੁਸੀਂ ਸਾਗ ਬਣਾਉਂਦੇ ਆ ਨਾ, ਜ਼ਰੂਰ ਇੱਕ ਚਮਚਾ ਹਲਦੀ ਦਾ ਪਾਇਆ ਕਰੋ। ਤਰ੍ਹਾਂ ਦਾ ਸਾਗ ਲਿਆਂਦਾ ਏ, ਰਾਇਆ ਲਿਆਂਦਾ ਏ, ਗੋਭੀ ਸਰੋਂ ਲਿਆਂਦੀ ਆ, ਤੋੜੀਆ ਲਿਆਂਦਾ ਏ, ਮੇਥੇ ਪਾਏ ਆ, ਧਨੀਆ ਪਾਇਆ, ਪਾਲਕ ਪਾਈ ਆ ਤੇ ਹਾਲਿਓ ਪਾਈ ਆ, ਤੇ ਬਹੁਤ ਵਧੀਆ ਸਾਗ ਬਣੂਗਾ। ਤੇ ਮੈਂ ਕਿਹਾ ਨਾਲ ਦੀ ਨਾਲ ਨਾ ਬਸ ਇਸ ਤਰ੍ਹਾਂ ਕਟਿੰਗ ਕਰਕੇ ਪਾ ਦਿੰਦੇ ਨਾਲ ਦੀ ਨਾਲ, ਤੇ ਬਹੁਤ ਵਧੀਆ ਰਿੱਝੀ ਜਾਂਦਾ ਸਾਗ ਆਪਣਾ। ਦੇਖੋ ਜੀ, ਹੋਰ ਸਬਜ਼ੀਆਂ ਬਿਨਾਂ ਸਰ ਜਾਂਦਾ ਹੈ, ਪਰ ਸਾਗ ਬਿਨਾਂ ਤਾਂ ਨਾ ਬਿਲਕੁਲ ਵੀ ਨਹੀਂ ਸਰਦਾ ਹੈਗਾ। ਹਫਤੇ ਦੇ ਵਿੱਚ ਤਾਂ ਅਸੀਂ ਇੱਕ ਵਾਰੀ ਬਣਾਉਣਾ ਹੀ ਬਣਾਉਣਾ ਹੈ। ਹੁਣ ਤਾਂ ਸਾਨੂੰ ਕਾਫੀ ਦਿਨ ਹੋ ਗਏ ਆ, ਵਿਆਹ ਤੋਂ ਪਹਿਲਾਂ ਦਾ ਸਾਗ ਬਣਾਇਆ ਹੋਇਆ ਤਾਂ ਮੈਂ ਕਿਹਾ ਚੱਲ ਅੱਜ ਸਾਗ ਜ਼ਰੂਰ ਬਣਾਉਣਾ ਹੈ। ਆਪਾਂ ਨੇ ਸਾਰੇ ਸਾਗ ਦੀ ਕਟਿੰਗ ਕਰ ਲਈ ਆ ਤੇ ਹੁਣ ਆਪਾਂ ਇਹਨੂੰ ਸਾਗ ਨੂੰ ਵਿੱਚ ਪਾ ਦਿੰਨੇ ਆ। ਦੇਖੋ ਜੀ, ਜਿਹੜਾ ਘੋਟਣਾ ਨਾ ਨਿੰਮ ਦਾ ਘੋਟਣਾ ਹੈ। ਵੀ ਕਹਿ ਦਿੰਦੇ ਆ, ਹਰੇਕ ਹਰੇਕ ਪਿੰਡ ਦਾ ਉਹ ਹੁੰਦਾ, ਬੋਲਣ ਦਾ ਫਰਕ ਹੁੰਦਾ ਹੈ। ਆਪਣੇ ਕੰਨੀ ਤਾਂ ਇਹਨੂੰ ਘੋਟਣਾ ਕਹਿੰਦੇ ਆ, ਨਿੰਮ ਦਾ ਘੋਟਣਾ। ਉਹਦਾ ਹੋਰ ਪਾਸੇ ਕਹਿੰਦੇ ਹੋਣੇ ਮਧਣੀ ਤਾਂ। ਬਸ ਹੁਣ ਟਾਈਮ ਕਿੰਨਾ ਹੋ ਗਿਆ ਹੁਣ?
ਗਿਆਰਾਂ ਵੱਜ ਗਏ।
ਅੱਜ ਗਿਆਰਾਂ ਵੱਜ ਗਏ, ਬਸ ਪੰਜ ਸਾਢੇ ਪੰਜ ਵਜੇ ਨੂੰ ਆਪਾਂ ਨੇ ਆਲਣ ਪਾ ਦੇਣਾ। ਫਿਰ ਵੀ ਬਹੁਤ ਜ਼ਿਆਦਾ ਟਾਈਮ ਹੈ।
ਹਾਂਜੀ।
ਅੱਜ ਥੋੜਾ ਜਿਹਾ ਅਸੀਂ ਨਾ ਲੇਟ ਹੋ ਗਏ, ਕੱਪੜੇ ਧੋਣ ਲੱਗ ਗਏ, ਉਹਦੇ ਕਰਕੇ ਨਾ ਤਾਂ, ਨਹੀਂ ਤਾਂ ਮੈਂ ਸਾਢੇ ਕੁ ਨੌ ਵਜੇ ਨੂੰ ਸਾਗ ਧਰ ਦਿੰਦੀ ਆ ਸਾਜਰੇ।
ਚਲੋ ਕੋਈ ਨਾ, ਬਣ ਜਾਣਾ ਅੱਧ ਹੋ ਫੇਰ।
ਫੇਰ ਵੀ ਬਹੁਤ ਟਾਈਮ ਹੈ, ਰਿੱਝ ਰਿੱਝ ਕੇ ਐਨ ਪੂਰਾ ਮਲਾਈ ਬਣ ਜਾਣਾ। ਨਾਲੇ ਇਹਦਾ ਗੰਦਲਾਂ ਦਾ ਸਾਗ ਹੈ, ਕਿਹੜੇ ਪੱਤੇ ਦਾ ਸਾਗ ਹੈ। ਦੇਖੋ ਜੀ, ਪੰਜਾਬੀ ਤਾਂ ਬਹੁਤ ਜ਼ਿਆਦਾ ਖੁਸ਼ ਹੁੰਦੇ ਸਾਗ ਤੇ ਮੱਕੀ ਦੀ ਰੋਟੀ ਖਾ ਕੇ।
ਹੂੰ। ਸਿਆਲਾਂ ਦੇ ਦਿਨ ਨੇ।
ਹੁਣ ਸਰਦੀਆਂ ਸ਼ੁਰੂ ਹੋ ਗਈਆਂ ਨਾ, ਹੁਣ ਹੋਰ ਸਬਜ਼ੀ ਖਾਣ ਨੂੰ ਦਿਲ ਨਹੀਂ ਕਰਦਾ ਹੈਗਾ।
ਹਾਂਜੀ।
ਰਾਤ ਅਸੀਂ ਗੋਭੀ ਸਬਜ਼ੀ ਬਣਾਈ ਆ, ਪਰ ਉਨੀ ਟੇਸਟੀ ਨਹੀਂ ਲੱਗੀ ਹੈਗੀ ਜਿੰਨਾ ਟੇਸਟੀ ਸਾਗ ਲੱਗਦਾ। ਪੰਜਾਬੀ ਤਾਂ ਖੁਸ਼ ਹੋ ਕੇ ਖਾਂਦੇ ਆ। ਦੇਖੋ ਜੀ, ਜਿੱਦਣ ਅਸੀਂ ਵਿਆਹ ਗਏ ਆ, ਵਿਆਹ ਦੇ ਵਿੱਚ ਵੀ ਨਾ ਸਾਗ ਮੱਕੀ ਦੀਆਂ ਰੋਟੀਆਂ ਚੱਲਦੀਆਂ ਤੀਆਂ। ਕਿਸੇ ਨੇ ਮਟਰ ਪਨੀਰ ਨੂੰ ਤਾਂ ਚੱਜ ਨਾਲ ਨਾ ਪੁੱਛਿਆ ਨਹੀਂ ਹੋਣਾ।
ਤੁਸੀਂ ਕੀ ਖਾਧਾ ਫਿਰ ਵਿਆਹ 'ਚ?
ਨਹੀਂ, ਮੈਂ ਨਹੀਂ ਖਾਧਾ ਹੈਗਾ ਸਾਗ ਉੱਥੇ, ਮੈਂ ਤਾਂ ਬਸ ਹੋਰ ਐਟਮਾਂ ਹੀ ਖਾਧੀਆਂ ਏ।
ਅੱਛਾ।
ਪਰ ਮੈਂ ਉੱਥੇ ਜਿੰਨੀਆਂ ਵੀ ਮੇਰੇ ਕੋਲ ਭੈਣਾਂ ਬੈਠੀਆਂ ਤੇ ਸਾਰਿਆਂ ਨੇ ਸਾਗ ਮੱਕੀ ਦੀ ਰੋਟੀ ਖਾਧੀ ਆ। ਵਿੱਚੇ ਮੇਥੇ ਮੇਥੇ ਪਾਏ ਹੁੰਦੇ ਨਾ ਮੱਕੀ ਦੀ ਰੋਟੀ ਦੇ ਵਿੱਚ।
ਹਾਂਜੀ।
ਹੁਣ ਤਾਂ ਵਿਆਹ ਸ਼ਾਦੀਆਂ ਦੇ ਵਿੱਚ ਸਾਗ ਹੀ ਚੱਲਦਾ, ਘਰਾਂ ਵੀ ਸਾਗ, ਬਾਹਰ ਵੀ ਸਾਗ। ਇਹ ਸਰਦੀਆਂ 'ਚ ਮਿਲਦਾ, ਗਰਮੀਆਂ ਦੇ ਵਿੱਚ ਤਾਂ ਫਿਰ ਦਾਲਾਂ ਹੀ ਖਾਣੀਆਂ।
ਹਾਂਜੀ, ਤਾਂ ਹੀ ਖਾਂਦੇ ਨੇ ਲੋਕ।
ਹਾਂ, ਇਹਦੇ ਵਿੱਚ ਪਾ ਦਈਏ ਲਸਣ, ਪਿਆਜ਼, ਅਦਰਕ, ਹਰੀ ਮਿਰਚ। ਬਸ ਆਪਾਂ ਨੇ ਇਸ ਤਰ੍ਹਾਂ ਨਾ ਕਟਿੰਗ ਕਰਕੇ ਹੀ ਪਾ ਦੇਣਾ ਤੇ ਬਹੁਤ ਜ਼ਿਆਦਾ ਰਿੱਝਣਾ। ਪੇਸਟ ਬਣਾ ਕੇ ਤਾਂ ਪਾਉਣ ਦੀ ਲੋੜ ਨਹੀਂ ਹੈਗੀ, ਏਕੜ ਤਾਂ ਬਹੁਤ ਸਾਗ ਸਵਾਦ ਬਣਦਾ।
ਭਾਫਾਂ ਉੱਡਦੀਆਂ ਨੇ ਪੂਰੀਆਂ। ਐਵੇਂ ਵੀ ਠੀਕ ਆ।
ਜਦ ਹੁਣ ਇੰਨਾ ਚਿਰ ਸਾਗ ਨੇ ਰਿੱਝਣਾ ਏ, ਵਿੱਚ ਇਹਨੇ ਹੋ ਜਾਣਾ ਚੰਗੀ ਤਰ੍ਹਾਂ।
ਵਿੱਚ ਹੀ ਐਨੇ ਹੋ ਜਾਣਾ। ਅੱਗ ਵੀ ਤੇਜ਼ ਆ।
ਤੇ ਹੁਣ ਆਪਣਾ ਬਸ ਬਸ ਇੱਕਣ ਅੱਗ ਮਚੀ ਜਾਵੇ ਨਾ, ਸਾਢੇ ਪੰਜ ਵਜੇ ਤੱਕ ਸਾਗ ਨੇ ਇੱਕਣੇ ਰਿੱਝ ਰਿੱਝ ਕੇ ਪੂਰਾ ਮਲਾਈ ਬਣ ਜਾਣਾ। ਤੇ ਹੁਣ ਆਪਾਂ ਨੇ ਇਹਦੇ ਵਿੱਚ ਪਾਣੀ ਪਾਤਾ ਪੂਰਾ ਤੇ ਬਸ ਇਹਨੇ ਰਿੱਝੀ ਜਾਣਾ। ਵਿੱਚ ਨੂੰ ਇੱਕ ਦੋ ਵਾਰੀ ਆਪਾਂ ਨੇ ਹੋਰ ਪਾਣੀ ਪਾ ਦੇਣਾ। ਜੇ ਟਾਈਮ ਨਾਲ ਸਾਗ ਧਰਿਆ ਹੋਵੇ ਨਾ ਤੇ ਕੰਮ ਵਧੀਆ ਨਿਬੜ ਜਾਂਦਾ। ਹੁਣ ਅਸੀਂ ਰੋਟੀ ਬਾਅਦ ਵਿੱਚ ਤੇ ਖਾਣੀ ਆ, ਪਹਿਲਾਂ ਸਾਗ ਦਾ ਕੰਮ ਕਰਿਆ ਪਹਿਲਾਂ। ਕੱਲ ਸ਼ਾਮ ਨੂੰ ਜਾ ਕੇ ਅਸੀਂ ਸਾਗ ਤੋੜ ਲਿਆ ਤੇ ਛਿੱਲ ਸਵਾਰ ਕੇ ਰੱਖ ਲਿਆ ਤਾਂ ਬਸ ਮਾਰਨਿੰਗ ਵੇਲੇ ਬਸ ਧੋ ਕੇ ਤੇ ਕਟਿੰਗ ਕਰਕੇ ਹੀ ਪਾਇਆ ਏ। ਚਲੋ ਹੁਣ ਆਪਣਾ ਸਾਗ ਰਿੱਝਦਾ ਏ ਤੇ ਹੁਣ ਆਪਾਂ ਇਹਨੂੰ ਢੱਕ ਦਈਏ। ਚਲੋ ਜੀ, ਹੁਣ ਸਾਗ ਬਣ ਕੇ ਹੋ ਗਿਆ ਤਿਆਰ। ਤੇ ਦੇਖੋ ਆਪਣਾ ਸਾਗ ਐਨ ਪੂਰਾ ਮਲਾਈ ਵਰਗਾ ਬਣ ਗਿਆ ਏ। ਤੇ ਹੁਣ ਆਪਾਂ ਇਹਦੇ ਵਿੱਚ ਪਾ ਦਈਏ ਆਲਣ। ਹੁਣ ਟਾਈਮ ਹੋ ਗਿਆ ਏ ਛੇ ਵੱਜ ਕੇ ਦਸ ਮਿੰਟ ਹੋ ਗਏ ਨੇ। ਬਹੁਤ ਜ਼ਿਆਦਾ ਨਾ ਟਾਈਮ ਲੱਗਿਆ ਆਪਣੇ ਸਾਗ ਨੂੰ ਰਿੱਝਣ ਵਾਸਤੇ। ਹੋ ਗਿਆ ਕਿ ਨਾ ਰਾਜ ਰਿੱਝ ਰਿੱਝ ਕੇ ਐਨ ਪੀਲਾ ਹੋਇਆ ਪਿਆ।
ਹੋ ਗਿਆ, ਹੋ ਗਿਆ।
ਬਾਥੂ ਦੀ ਖੁਸ਼ਬੂ ਆ ਰਹੀ ਹੈ, ਮੇਥੇ ਤੇ ਬਾਥੂ ਦੀ ਜ਼ਿਆਦਾ। ਹਾਂਜੀ, ਭੈਣ ਦਾ ਫੋਨ ਆਇਆ, ਕਹਿੰਦੀ ਕੀ ਕਰ ਰਹੇ ਹੋ? ਮੈਂ ਕਿਹਾ ਸਾਗ ਬਣਾਉਂਦੇ ਆ।
ਕਿਹੜੀ ਭੈਣ ਦਾ?
ਹੈਂ, ਇਟਲੀ ਵਾਲੀ ਭੈਣ ਦਾ।
ਅੱਛਾ।
ਕਹਿੰਦੀ ਕੀ ਕਰਦੇ ਆ ਤੁਸੀਂ? ਮੈਂ ਕਿਹਾ ਬਸ ਸਾਗ ਬਣਾਉਂਦੇ ਆ। ਕਹਿੰਦੀ ਅੱਛਾ। ਕਹਿੰਦੀ ਮੈਂ ਤਾਂ ਦੋ ਤਿੰਨ ਦਿਨ ਹੋ ਗਏ ਪਹਿਲਾਂ ਬਣਾਇਆ ਤਾਂ, ਕਹਿੰਦੀ ਮੇਰੇ ਬੱਚਿਆਂ ਨੂੰ ਛੁੱਟੀਆਂ ਤੀਆਂ। ਮੈਂ ਕਿਹਾ ਭੈਣ ਨੇ ਬਹੁਤ ਸਾਰੀਆਂ ਗੱਲਾਂ ਕਰੀਆਂ। ਕਹਿੰਦੀ ਪੰਜਾਬ ਦੇ ਵਿੱਚ ਵੀ ਸਾਗ ਬਣਦਾ, ਇਟਲੀ ਦੇ ਵਿੱਚ ਵੀ ਸਾਗ ਬਣਦਾ।
ਸਾਰੇ ਕਿਤੇ ਹੀ ਬਣਦਾ।
ਮੈਂ ਕਿਹਾ ਹੁਣ ਸਾਗ ਦੀ ਮੌਸਮ ਹੈ, ਹੋਰ ਸਬਜ਼ੀਆਂ ਖਾਣ ਨੂੰ ਦਿਲ ਨਹੀਂ ਕਰਦਾ ਹੈਗਾ। ਚਲੋ ਜੀ, ਆਪਾਂ ਨੇ ਪਾ ਲਿਆ ਇਹ ਆਲਣ।
ਇਹਦਾ ਘੋਟਿਆ ਹੋਇਆ ਨਾ ਬਹੁਤ ਵਧੀਆ ਨਾ, ਜ਼ਿਆਦਾ ਸਵਾਦ ਲੱਗਦਾ ਇਹਦਾ ਘੋਟਿਆ ਹੋਇਆ। ਚਲੋ ਜੀ, ਆਪਣਾ ਸਾਗ ਦਾ ਆਲਣ ਪੈ ਗਿਆ ਏ ਤੇ ਹੁਣ ਆਪਾਂ ਇਹਦੇ ਵਿੱਚ ਪਾ ਦਿੰਦੇ ਆ ਗਰਮ ਪਾਣੀ, ਵੀ ਸਾਗ ਦਾ ਨਾ ਜਿਹੜਾ ਆਲਣ ਆ ਉਹ ਚੰਗੀ ਤਰ੍ਹਾਂ ਪੱਕ ਜਾਵੇ। ਸਾਗ ਆਪਣਾ ਬਹੁਤ ਵਧੀਆ ਬਣਿਆ। ਬਸ ਪਾਣੀ ਬਹੁਤ, ਹੁਣ ਇਹਨੂੰ ਢੱਕ ਕੇ ਪਕਾ ਦਿੰਨੇ ਆ।
ਮਾਮੀ ਜੀ, ਆਪਾਂ ਸਾਜਰੀ ਰੋਟੀ ਲੱਗ ਗਏ।
ਠੀਕ ਹੈ, ਸਾਡੇ
ਬਸ ਸਾਗ ਬਣ ਗਿਆ, ਸਾਗ ਬਣ ਗਿਆ, ਬਸ ਆਲਣ ਪਾ ਕੇ ਜਦੇ ਬਸ ਰੋਟੀ ਲੱਗ ਗਏ ਆ।
ਸਾਗ ਛੇਤੀ ਬਣ ਗਿਆ ਅੱਜ। ਵਧੀਆ।
ਸਾਜਰੇ ਕੰਮ ਨਿਬੜ ਗਿਆ।
ਕੀ ਫਾਇਦਾ ਫਿਰ ਕਵੇਲਾ ਹੋ ਜਾਂਦਾ ਬਹੁਤਾ।
ਹਾਂਜੀ।
ਹਲੇ ਅੰਦਰ ਵੀ ਜਾ ਕੇ ਮੈਂ ਤੜਕਾ ਵੀ ਲਾਉਣਾ ਹੈ, ਹਲੇ ਦੁੱਧ ਬਾਅਦ ਕੰਮ ਕਾਫੀ ਪਿਆ ਅੰਦਰ ਵੀ ਹਲੇ।
ਹਾਂਜੀ। ਤੜਕੇ ਨਾਲ ਥੋੜਾ ਵਧੀਆ ਬਣ ਜਾਂਦਾ।
ਹੋਰ ਵਧੀਆ ਲੱਗ ਜਾਂਦਾ। ਅੱਗੇ ਕਹਿੰਦੇ ਵੀ ਅੱਗੇ ਸੁਣੀ ਕਹਿੰਦੇ ਤੜਕੇ ਲਾਉਣ ਦਾ ਰਿਵਾਜ ਆ, ਕਹਿੰਦੇ ਬਹੁਤ ਭੈਣਾਂ ਦੱਸਦੀਆਂ ਹੁੰਦੀਆਂ ਕਮੈਂਟਾਂ ਰਾਹੀਂ, ਉਹ ਕਹਿੰਦੇ ਵੀ ਅਸੀਂ ਨੀ ਸਾਗ ਨੂੰ ਤੜਕਾ ਲਾਉਂਦੇ ਹੈਗੇ, ਕਹਿੰਦੀ ਸਾਡੀ ਫੈਮਿਲੀ ਇਸ ਤਰ੍ਹਾਂ ਹੀ ਖਾਂਦੀ ਹੈ, ਵਧੀਆ ਲੱਗਦਾ।
ਐਵੇਂ ਵੀ ਵਧੀਆ ਲੱਗਦਾ।
ਕਹਿੰਦੀ ਜਿੱਦਣ ਅਸੀਂ ਤਾਜ਼ਾ ਸਾਗ ਬਣਾਉਂਦੇ, ਕਹਿੰਦੀ ਅਸੀਂ ਤਾਂ ਬਿਲਕੁਲ ਵੀ ਤੜਕਾ ਨਹੀਂ ਲਾਉਂਦੇ ਹੈਗੇ, ਬਸ ਸਵੇਰੇ ਵੇਲੇ ਮਾਰਨਿੰਗ ਵੇਲੇ ਲਾਉਣਾ ਕਹਿੰਦੀ ਤੜਕਾ।
ਵੈਸੇ ਲਾਉਣਾ ਚਾਹੀਦਾ, ਸਾਰੀ ਸਬਜ਼ੀਆਂ ਲੱਗਦਾ ਹੀ ਆ।
ਨਹੀਂ ਅੱਗੇ ਲਾਉਂਦੇ ਨਹੀਂ ਹੁੰਦੇ ਕਹਿੰਦੇ, ਜਿਹੜੇ ਪੁਰਾਣੇ ਬਜ਼ੁਰਗ ਹੁੰਦੇ ਤੇ ਉਹ ਇੱਕਣੇ ਖਾਂਦੇ ਹੁੰਦੇ, ਬਿਨਾਂ ਤੜਕੇ ਤੋਂ ਖਾਣਾ ਕਹਿੰਦੇ।
ਤੁਸੀਂ ਖਾਧਾ ਕਦੇ ਬਿਨਾਂ ਤੜਕੇ ਤੋਂ? ਨਹੀਂ, ਤੁਸੀਂ ਖਾਧਾ ਕਦੇ?
ਪਹਿਲਾਂ ਖਾਧਾ ਹੋਣਾ, ਹੁਣ ਤਾਂ ਪਤਾ ਨਹੀਂ ਹੈਗਾ, ਹੁਣ ਤਾਂ ਇੱਕਣੇ ਖਾਂਦੇ ਆ। ਪਹਿਲਾਂ ਤਾਂ ਕਹਿੰਦੇ ਬਿਨਾਂ ਤੜਕੇ ਦੇ ਹੀ ਚੱਲਦਾ ਹੁੰਦਾ। ਮੈਂ ਵੀ ਮੈਨੂੰ ਵੀ ਇੱਕਣੇ ਮਿਲਦਾ ਹੋਣਾ ਬਿਨਾਂ ਤੜਕੇ ਤੇ, ਜਦ ਕਹਿੰਦੇ ਆ ਵੀ ਪਹਿਲਾਂ ਖਾਂਦੇ ਨਹੀਂ ਹੁੰਦੇ,
ਹੂੰ।
ਆ ਸੱਜਰੇ ਨੂੰ ਕਿਉਂ ਤੜਕਾ ਲਾਉਂਦੇ ਨੇ?
ਤੜਕਾ ਲਾਉਂਦੇ ਨਹੀਂ ਹੈਗੇ ਭੈਣਾਂ ਇੱਕਣੇ ਕਹਿੰਦੀਆਂ, ਕਹਿੰਦੇ ਉਹ ਬਹੁਤ ਜ਼ਿਆਦਾ ਵਧੀਆ ਲੱਗਦਾ ਹੈ। ਇਹਦੇ ਵਿੱਚ ਸਰੋਂ ਦੇ ਵਿੱਚ ਤਾਂ ਕਹਿੰਦੇ ਨਿਰਾ ਤੇਲ ਹੈ, ਤੜਕਾ ਲਾਉਣ ਦੀ ਵੀ ਕਹਿੰਦੇ ਕੀ ਲੋੜ ਹੈ। ਨਾਲ ਮੱਕੀ ਦੀਆਂ ਰੋਟੀਆਂ, ਸਾਗ ਸਵਾਦ ਬਹੁਤ ਲੱਗਦਾ ਵੀ ਮੱਕੀ ਦੀ ਰੋਟੀ ਨਾਲ ਤਾਂ। ਇੱਕ ਇੱਕ ਸਾਡੀ ਫੈਮਿਲੀ ਨੂੰ ਪਰੌਂਠਿਆਂ ਨਾਲ ਸਾਗ ਬਹੁਤ ਵਧੀਆ ਲੱਗਦਾ, ਉਹਦੇ ਨਾਲ ਹੀ ਵਧੀਆ ਲੱਗਦਾ।
ਵਧੀਆ ਲੱਗਦਾ ਉਹਦੇ ਨਾਲ।
ਪਾਸੇ ਵਾਲੀ ਰੋਟੀ ਚੱਕਣੇ ਵਾਲੀ ਹੈ।
ਦੇਖ ਲਓ, ਰੇਖਾ ਚਾਵਲ ਨਾਲ ਖਾਂਦੀ ਆ।
ਹਾਂ, ਰੇਖਾ ਨੇ ਮੱਕੀ ਦੀ ਰੋਟੀ ਨਾਲ ਸਾਗ ਨਹੀਂ ਖਾਣਾ, ਉਹਨੇ ਜਦ ਵੀ ਖਾਣਾ ਚੌਲਾਂ ਨਾਲ ਖਾਣਾ।
ਚਾਵਲ ਨਾਲ।
ਮੈਂ ਕਿਹਾ ਵੀ ਸਵਾਦ ਲੱਗਦਾ?
ਚੌਲਾਂ ਨਾਲ ਨਹੀਂ ਲੱਗਦਾ।
ਕਹਿੰਦੀ ਦੀਦੀ ਮੈਨੂੰ ਤਾਂ ਬਹੁਤ ਵਧੀਆ ਲੱਗਦਾ। ਇਹ ਉੱਧਰ ਖਾਂਦੇ ਰਹਿੰਦੇ ਆ ਨਾ।
ਹਾਂਜੀ।
ਦੇਖੋ ਜੀ, ਅੱਜ ਰੇਖਾ ਦੇ ਨਾ ਜਿਹਨਾਂ ਰਿਸ਼ਤਾ ਕਰਾਇਆ ਤਾਂ ਨਾ ਵਿਚੋਲਿਆਂ ਦੇ ਮੁੰਡੇ ਦਾ ਮੰਗਣ ਆਏ, ਅੱਜ ਬਹੁਤ ਜ਼ਿਆਦਾ ਤਿਆਰੀ ਕਰੀ ਹੋਈ ਉਹਨੇ, ਮੈਨੂੰ ਵੀਡੀਓ ਕਾਲ ਤੇ ਦਿਖਾਇਆ। ਕਹਿੰਦੀ ਹੁਣ ਅਸੀਂ ਨਾ ਬਿਊਟੀ ਪਾਰਲਰ ਚੱਲੀਆਂ ਦੀਦੀ ਤਿਆਰ ਹੋਣ ਵਾਸਤੇ, ਕਹਿੰਦੀ ਰਾਤ ਦਾ ਫੰਕਸ਼ਨ ਹੈ, ਕਹਿੰਦੀ ਮੈਂ ਤੁਹਾਨੂੰ ਦਿਖਾਊਂਗੀ ਜ਼ਰੂਰ। ਮੈਂ ਕਿਹਾ ਚੱਲ ਵਧੀਆ, ਇੰਨੇ ਮੈਂ ਰੋਟੀ ਬਣਾ ਲਵਾਂ। ਕਹਿੰਦੀ ਫਿਰ ਮੈਂ ਤੁਹਾਨੂੰ ਲਾਈਵ ਪ੍ਰੋਗਰਾਮ ਦਿਖਾਊਂਗੀ।
ਵਧੀਆ ਚਲੋ।
ਕਹਿੰਦੀ ਉੱਥੇ ਮੇਰੇ ਵਿਚੋਲੇ ਦੇ ਮੁੰਡੇ ਦਾ ਮੰਗਣਾ ਅੱਜ
ਉਹ ਤਾਂ ਮਾਸੀ ਖੜੀ ਨੇ, ਉਹ ਤਾਂ ਮਾਸੀ ਉਹਦੇ ਮੁੰਡੇ।
ਹੈ। ਆਹੋ, ਉਹਦੀ ਮਾਸੀ ਉੱਥੇ।
ਕਹਿੰਦੀ ਸਾਰੇ ਰਿਸ਼ਤੇਦਾਰ ਪਹੁੰਚ ਗਏ ਨੇ, ਕਹਿੰਦੀ ਫੇਰ ਮੈਂ ਤੁਹਾਨੂੰ ਦਿਖਾਉਂਗੀ ਜੀ। ਸਾੜੀ ਬਹੁਤ ਸੋਹਣੀ ਲੈ ਕੇ ਆਈ ਹੈ ਖਰੀਦ ਕੇ, ਸੰਤਰੀ ਰੰਗ ਦੀ ਸਾੜੀ ਪਾਉਣੀ ਹੈ ਕਹਿੰਦੀ ਮੈਂ।
ਵਧੀਆ ਚਲੋ।
ਵਧੀਆ ਹੈ, ਨਾਲੇ ਰੌਣਕ ਲੱਗੀ ਹੋਈ ਹੈ ਕਹਿੰਦੀ ਉੱਤੇ ਮੰਮੀ ਪਾਪਾ ਸਾਰੇ ਇਕੱਠੇ ਹੋਏ ਹੋਏ ਨੇ।
ਹੂੰ ਹੂੰ।
ਚਲੋ ਜੀ, ਇੱਧਰ ਆਪਾਂ ਨੇ ਲਾ ਦਿੱਤਾ ਹੈ ਤੜਕਾ। ਠੀਕ ਹੈ, ਸਾਗ ਬਣਾਉਣਾ ਹੁੰਦਾ ਨਾ ਬਹੁਤ ਜ਼ਿਆਦਾ ਹਨੇਰਾ ਹੋ ਜਾਂਦਾ ਇਸ ਟਾਈਮ ਨੂੰ, ਤਾਂ ਅਸੀਂ ਰੋਟੀ ਖਾ ਕੇ ਕੰਮ ਨਿਬੇੜ ਦਿੰਦੇ ਆ।
ਦੇਖ ਲਓ, ਸੱਤ ਵੱਜ ਗਏ।
ਸੱਤ ਵੱਜ ਗਏ, ਮੈਂ ਸੱਤ ਵਜੇ ਨੂੰ ਭਾਂਡੇ ਮਾਂਜ ਦਿੰਦੀ ਆ।
ਅੱਜ ਸਵੇਰਾ ਹੋ ਗਿਆ।
ਇੱਕ ਪਾਸੇ ਦੁੱਧ ਗਰਮ ਕਰਨੇ ਨੂੰ ਪਿਆ, ਬਸ ਇੰਨਾ ਕੁ ਸਾਗ ਨਾਲ ਸਰ ਜਾਣਾ ਆਪਣਾ। ਕਈ ਭੈਣਾਂ ਕਹਿ ਦਿੰਦੀਆਂ ਨਾ ਕਮੈਂਟਾਂ ਦੇ ਵਿੱਚ ਵੀ ਦੀਦੀ ਤੁਸੀਂ ਸਾਗ ਬਹੁਤ ਪਤਲਾ ਖਾਂਦੇ ਆ। ਦੇਖੋ ਜੀ, ਸਾਡੀ ਫੈਮਿਲੀ ਨੂੰ ਇਹੋ ਜਿਹੇ ਸਾਗ ਪਸੰਦ ਆ ਜੀ।
ਕਹਿ ਦਿੰਦੇ ਨੇ ਕੜੀ ਕਰਤੀ।
ਹਾਂ, ਕੜੀ ਵੀ ਆਏ ਨਹੀਂ, ਉਹ ਕਹਿੰਦੇ ਨੇ ਤੁਸੀਂ ਬਹੁਤ ਜ਼ਿਆਦਾ ਪਤਲਾ ਸਾਗ ਖਾਂਦੇ। ਸਾਡੀ ਪਹਿਲਾਂ ਤਾਂ ਸਾਡੀ ਮੰਮੀ ਜੀ ਨੂੰ ਨਹੀਂ ਪਸੰਦ ਆਏਗਾ ਕਾਠਾ ਸਾਗ। ਇਹ ਜਿਹੇ ਸਾਗ ਸਾਡੇ ਅਸੀਂ ਬਣਾਉਂਦੇ ਆ, ਆਹੀ ਸਾਗ ਸਾਡੀ ਫੈਮਿਲੀ ਨੂੰ ਪਸੰਦ ਆ। ਜੇ ਅਸੀਂ ਕਾਠਾ ਬਣਾ ਲੂੰਗੇ ਨਾ, ਕਹਿ ਦਿੰਦੇ ਆ ਵੀ ਵਧੀਆ ਨਹੀਂ ਬਣਾਇਆ ਹੈਗਾ ਤੁਸੀਂ ਸਾਗ।
ਹੂੰ।
ਇਸ ਕਰਕੇ ਸਾਨੂੰ ਪਤਲਾ ਹੀ ਸਾਗ ਵਧੀਆ ਲੱਗਦਾ ਹੈ।
ਪਤਲਾ ਸਾਗ ਵਧੀਆ ਹੁੰਦਾ।
ਹਰੇਕ ਘਰ ਦੀ ਨਾ ਲਹਿਦਾ ਲਹਿਦਾ ਸਵਾਦ ਹੁੰਦਾ, ਕੋਈ ਕਿੱਦਾਂ ਦਾ ਚੀਜ਼ ਬਣਾ ਕੇ ਖਾਂਦਾ, ਕੋਈ ਕਿੱਦਾਂ ਦੀ ਖਾਂਦਾ। ਚਲੋ ਜੀ, ਹੁਣ ਆਪਣਾ ਸਾਗ ਨੂੰ ਲੱਗ ਗਿਆ ਤੜਕਾ ਤੇ ਹੁਣ ਆਪਾਂ ਥਾਲੀਆਂ ਲਈਏ ਸਜਾ।